ਬੋਲੇ ਸੋ ਨਿਹਾਲ। ਹਾਂਜੀ ਸੰਗਤ ਜੀ, ਬਹੁਤ ਉਡੀਕ ਕਰਵਾਈ ਅੱਜ ਆਪਣੇ ਡੱਬੇ ਨੇ, ਪਹੁੰਚ ਗਈ ਸੋ ਰੇਲ ਗੱਡੀ। ਸੋ ਆ ਵੀਰ ਹਰਦੀਪ ਸਿੰਘ ਬਾਕਸਰ, ਇਹ ਵੀ ਪਹੁੰਚਿਆ ਸੇਵਾ ਕਰਨ ਲਈ। ਬਹੁਤ ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਹਾਂਜੀ, ਮਿੱਠੇ ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਤੁਹਾਨੂੰ ਪਤਾ ਹਰ ਸ਼ੁੱਕਰਵਾਰ ਹਜੂਰ ਸਾਹਿਬ ਜਾਣ ਵਾਲੀ ਟ੍ਰੇਨ ਆਉਂਦੀ ਹੈ ਜੀ। ਸੋ ਅੱਜ ਇੰਨੀ ਲੇਟ ਹੋ ਗਈ, ਚਾਰ ਵਜੇ ਤਾਂ ਫਿਰੋਜ਼ਪੁਰ ਕੈਂਟ ਤੋਂ ਚੱਲੀ ਸੀਗੀ, ਸਾਢੇ ਪੰਜ ਵਜੇ ਬਠਿੰਡੇ ਤੋਂ ਚੱਲੀ ਆ, ਸਵਾ ਕੁ ਛੇ ਮਾਨਸਾ ਆਊਗੀ। ਸੋ ਉੱਥੇ ਜਾਂਦੇ ਹਾਂ ਜੀ, ਹੁਣ ਬਹੁਤ ਲੇਟ ਹੋ ਗਏ। ਨਾਲ ਮੇਰੀ ਵਾਈਫ ਸਰਬਜੀਤ ਕੌਰ, ਮੇਰੀ ਮਾਤਾ ਜੀ ਪਰਮਜੀਤ ਕੌਰ, ਜਾਂਦੇ ਹਾਂ ਜੀ, ਦਿਖਾਉਣਾ ਜੀ ਹੁਣ ਉੱਥੋਂ। ਜ਼ਰੂਰ ਪਹੁੰਚਿਆ ਕਰੋ। ਤੇ ਇੱਕ ਵੀਰਾਂ ਨੂੰ ਬੇਨਤੀ ਹੈਗੀ, ਮੈਂ ਸਾਢੇ ਤਿੰਨ ਦਾ ਟਾਈਮ ਦੇ ਦਿੰਦਾ ਹੁੰਨਾ, ਤੇ ਟਾਈਮ ਦੇਖ ਕੇ ਜ਼ਰੂਰ ਆ ਗੱਡੀ ਤੇ ਨਾ where is my train app ਆ, ਉਹ ਟਰੈ ਐਪ ਤੋਂ ਟ੍ਰੇਨ ਦੇਖ ਕੇ ਕਿੰਨੇ ਵਜੇ ਆਊਗੀ ਉਦੋਂ ਚੱਲ ਪਿਆ ਕਰੋ, ਕਿਉਂਕਿ ਹੁਣ ਸਿਆਲ ਦੇ ਦਿਨ ਚੱਲ ਪਏ, ਧੁੰਦਾਂ ਵਗੈਰਾ ਪੈ ਪੈਣ ਲੱਗ ਜਾਣਗੀਆਂ, ਹੁਣ ਹੋਰ ਵੀ ਗੱਡੀ ਲੇਟ ਹੋਇਆ ਕਰੂਗੀ। ਟਾਈਮ ਦੇਖ ਕੇ ਚੱਲ ਪਿਆ ਕਰੋ। ਮਿਲਦੇ ਆ ਤੁਹਾਨੂੰ, ਦਿਖਾਉਂਦੇ ਆ ਤੁਹਾਨੂੰ ਫਾਟਕਾਂ ਤੇ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ ਸੰਗਤ ਜੀ, ਅਸੀਂ ਮਾਨਸਾ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਸੋ ਅੱਜ ਲੇਟ ਬਹੁਤ ਆ ਗੱਡੀ, ਸੰਗਤ ਵੀ ਬੈਠੀ ਆ ਸਟੇਸ਼ਨ ਤੇ ਹਜ਼ੂਰ ਸਾਹਿਬ ਨੂੰ ਜਾਣ ਵਾਲੀ। ਹਾਂਜੀ ਸੰਗਤ ਜੀ, ਸੰਗਤ ਬਹੁਤ ਆ ਹਜ਼ੂਰ ਸਾਹਿਬ ਜਾਣ ਵਾਲੀ। ਇਹ ਸੰਗਤ ਹਜ਼ੂਰ ਸਾਹਿਬ ਜਾਣ ਵਾਲੀ ਆ ਜੀ। ਆਹ ਆਪਣੀ ਸੰਗਤ ਖੜੀ ਲੰਗਰ ਲੈ ਕੇ ਜੀ, ਝੋਲਿਆਂ ਦੇ ਵਿੱਚ ਪਾਉਣੇ ਆ ਚੌਲ, ਫਿਰ ਵਰਤਾਵਾਂਗੇ। ਆਹ ਸਾਰੀ ਸੰਗਤ ਖੜੀ ਆਪਣੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ ਸੰਗਤ ਜੀ, ਜਾਪ ਕਰਾ ਕੇ ਹਟੇ ਆ। ਸੋ ਅੱਜ ਗੱਡੀ ਇੰਨੀ ਲੇਟ ਹੋ ਗਈ, ਬਠਿੰਡੇ ਵਾਲਾ ਡੱਬਾ ਵੀ ਟੱਪ ਗਿਆ। ਸੋ ਅੱਜ ਆਪਣੀ ਸੰਗਤ ਪਹੁੰਚ ਗਈ। ਸੋ ਹੁਣ ਦਸ ਕੁ ਮਿੰਟਾਂ ਤੱਕ ਆਪਣੀ ਜਿਹੜੀ ਗੱਡੀ ਹਜੂਰ ਸਾਹਿਬ ਜਾ ਰਹੀ ਹੈ ਉਹ ਪਹੁੰਚਣ ਵਾਲੀ ਹੈਗੀ। ਸੋ ਵੱਧ ਤੋਂ ਵੱਧ ਪਹੁੰਚਿਆ ਕਰੋ ਜੀ ਇੱਥੇ।
ਭਾਈ ਆ ਟੱਪ ਚੱਕੋ।
ਸੋ ਹੁਣ ਆਪਣੀ ਸੰਗਤ ਲੰਗਰ ਲਿਆ ਰਹੀ ਹੈ ਜੀ। ਅੱਜ ਸਟੇਸ਼ਨ ਤੇ ਭੀੜ ਵੀ ਬਹੁਤ ਆ ਗਈ। ਸੋ ਅੱਜ ਸਾਡੇ ਕੋਲ ਝੋਲੇ ਵੀ ਘੱਟ ਗਏ ਆ, ਮਾਤਾ ਜੀ ਨੇ ਝੋਲੀ 'ਚ ਪਾ ਰੱਖਿਆ ਹੈਗਾ। ਬਾਕੀ ਦੇਖਦੇ ਆ, ਇੱਥੇ ਹੀ ਵਰਤਾ ਰਹੇ ਆ। ਆਹ ਸੰਗਤ ਹਜੂਰ ਸਾਹਿਬ ਜਾਣ ਵਾਲੀ ਬੈਠੀ ਹੈਗੀ।
ਆ ਗਏ ਬਾਈ ਝੋਲੇ। ਹਾਂਜੀ ਸੰਗਤ ਜੀ, ਆਹ ਦੇਖੋ ਰੇਲਵੇ ਸਟੇਸ਼ਨ ਤੇ ਆ ਸਾਡੇ ਵੀਰ ਤੇਜਿੰਦਰ ਸਿੰਘ, ਲੱਕੀ ਸਿੰਘ ਜਾ ਰਹੇ ਨੇ। ਸੰਗਤ ਆਪਣੀ ਖੜੀ ਆ ਬਹੁਤ ਦੂਰ ਦੂਰ ਤਾਈਂ। ਅੱਜ ਗੱਡੀ ਬਹੁਤ ਲੇਟ ਆ ਗਈ। ਦੂਰ ਦੂਰ ਤਾਈਂ ਆਪਣੀ ਸੰਗਤ ਚੌਲ ਲੈ ਕੇ ਚਲੀ ਗਈ। ਆ ਪਹਿਲਾ ਡੱਬਾ ਆ ਰਿਹਾ, ਉਹਦੀ ਅਨਾਉਂਸਮੈਂਟ ਹੋ ਰਹੀ ਆ। ਆ ਜਿਹੜਾ ਇਦੋਂ ਪਹਿਲਾਂ ਡੱਬਾ ਆਉਂਦਾ ਹੁੰਦਾ ਉਹ ਆ ਰਿਹਾ ਫਿਰੋਜ਼ਪੁਰ ਵਾਲਾ ਹਜੇ। ਫਿਰੋਜ਼ਪੁਰ ਤੋਂ ਚੱਲ ਕੇ ਜਿਹੜੀ ਜੀਂਦ ਵਾਲੀ ਆਉਣ ਵਾਲੀ ਆ ਉਹ ਹਜੇ ਆ ਰਹੀ ਹੈਗੀ। ਉਸ ਤੋਂ ਪਹਿਲਾਂ ਉਦੋਂ ਵੀ ਲੇਟ ਹੋ ਗਈ ਅੱਜ ਗੱਡੀ, ਪਰ ਸੰਗਤ ਬੇਸਬਰੀ ਨਾਲ ਇੰਤਜ਼ਾਰ ਕਰੀ ਜਾਂਦੀ ਹੈਗੀ, ਕਿਉਂਕਿ ਜਿਹੜਾ ਆਪਣਾ ਚੌਲ ਸੀ ਉਹ ਬਹੁਤ ਸੀ। ਇਸ ਤੋਂ ਪਹਿਲਾਂ ਇੱਥੇ ਵੀ ਬਹੁਤ ਵਰਤਾਤੇ। ਬਾਈ ਆਪਣਾ ਖੜਾ।
ਇਸੇ ਦੀ ਵੰਡਣਾ ਕਿਵੇਂ?
ਨਾ ਨਾ, ਅਗਲਾ ਆਊਗਾ ਜੀ ਡੱਬਾ, ਅਗਲੇ ਤੇ ਵੰਡਾਂਗੇ ਹਜ਼ੂਰ ਸਾਹਿਬ ਵਾਲੀ ਤੇ। ਇੱਥੇ ਸੰਗਤ ਨੂੰ ਵੈਸੇ ਵੀ ਬਹੁਤ ਵਰਤਾਤਾ, ਜਿੰਨੀ ਸੰਗਤ ਖੜੀ ਸੀ, ਕਿਉਂਕਿ ਆਪਣੇ ਤਾਂ ਵਰਤਾਉਣ ਹੀ ਹੁੰਦਾ, ਪਰ ਜਿਹਦੇ ਲਈ ਆਪਾਂ ਲੈ ਕੇ ਆਏ ਉਹਨਾਂ ਨੂੰ ਵੀ ਜ਼ਰੂਰ ਵਰਤਾਉਣਾਗਾ। ਇਹ ਜਿਹੜਾ ਹੁਣ ਆ ਰਿਹਾ ਨਾ ਜੀਂਦ ਨੂੰ ਜਾਂਦਾ ਡੱਬਾ, ਉਹ ਆ ਰਿਹਾ ਹੈਗਾ। ਅੱਜ ਬਹੁਤ ਜ਼ਿਆਦਾ ਰਸ਼ ਸੀ ਇੱਥੇ। ਇਸ ਕਰਕੇ ਕਹਿਣੇ ਹੁੰਦੇ ਸੰਗਤ ਜੀ ਵੀ ਜ਼ਰੂਰ ਪਹੁੰਚਿਆ ਕਰੋ, ਕਿਉਂਕਿ ਜਿਹੜੇ ਵਰਤਾਉਣ ਵਾਲੇ ਵੀਰ ਹੁੰਦੇ ਨੇ ਉਹ ਘੱਟ ਹੁੰਦੇ ਆ। ਤੁਸੀਂ ਸਿਰਫ ਵਰਤਾਉਣਾ ਹੁੰਦਾ ਗਾ ਆ ਕੇ ਇੱਥੇ, ਬਣਾਉਣ ਕਰਨ ਦਾ ਕੰਮ ਆਪਣੀ ਸੰਗਤ ਦਾ ਹੁੰਦਾ ਗਾ, ਤੇ ਵਰਤਾਉਣਾ ਹੁੰਦਾ ਗਾ। ਵਰਤਾਇਆ ਕਰੋ। ਆ ਵੀਰ ਵੀ ਬੈਠੇ ਨੇ ਵਰਤਾਉਣ ਦੇ ਲਈ, ਚੌਲ ਵਰਤਾਉਣ ਦੇ ਲਈ।
ਬੁਢਲਾਡੇ ਬਰੇਟੇ ਰੋਕ ਦੇਣਗੇ ਜਦ ਪਤਾ ਹੀ ਨਹੀਂ ਸਰਦਾ ਸਿੰਘ ਰੋਕ।
ਆ ਬਾਈ ਆਪਣੇ ਆ ਪਿਆ ਟੱਬ ਚੌਲਾਂ ਦਾ ਵਰਤਾਉਣ ਦੇ ਲਈ। ਇਹ ਗੱਡੀ ਜਿਹੜੀ ਫਿਰੋਜ਼ਪੁਰ ਤੋਂ ਜੀਂਦ ਤੱਕ ਜਾਂਦੀ ਆ ਉਹ ਆ ਗਈ ਜੀ ਹੁਣ। ਸੋ ਹੁਣ ਬਹੁਤ ਭੀੜ ਘੱਟ ਜੂ, ਸਿਰਫ ਹਜ਼ੂਰ ਸਾਹਿਬ ਵਾਲੀ ਸੰਗਤ ਹੀ ਰਹਿ ਜੂਗੀ। ਸੋ ਵੀਰ ਕਹਿ ਰਹੇ ਸੀ ਵੀ ਜਿੰਨੇ ਵੀ ਕੁਛ ਹੋਏ ਇਸ ਡੱਬੇ ਦੇ ਵਿੱਚ ਵੀ ਵਰਤਾਵਾਂਗੇ, ਵਰਤਾਉਣਗੇ ਜੀ ਜ਼ਰੂਰ। ਇਸ ਤੋਂ ਬਾਅਦ ਆਪਣੀ ਹਜ਼ੂਰ ਸਾਹਿਬ ਜਾਣ ਵਾਲੀ ਰੇਲ ਗੱਡੀ ਆਊਗੀ ਜੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਅਨਾਉਂਸਮੈਂਟ ਹੋਣ ਲੱਗੀ ਹੁਣ, ਪੰਜ ਕੁ ਮਿੰਟਾਂ 'ਚ ਆਪਣੀ ਗੱਡੀ ਪਹੁੰਚਣ ਵਾਲੀ ਆ। ਆ ਸੰਦੀਪ ਸਿੰਘ ਵੀ ਪਹੁੰਚ ਗਏ। ਸੋ ਆ ਹਜ਼ੂਰ ਸਾਹਿਬ ਜਾਣ ਵਾਲੀ ਸੰਗਤ, ਉਹ ਸਿਰੇ ਤੱਕ ਸੰਗਤ ਆਪਣੀ ਖੜੀ ਹੈਗੀ। ਇਹ ਹਜ਼ੂਰ ਸਾਹਿਬ ਜਾ ਰਹੇ ਨੇ।
ਇਹਦਾ ਮੁੱਕਦੀ ਆਊਗੀ ਬਾਈ, ਪਿੱਛੇ ਇੱਕ ਡੱਬੇ ਨੂੰ ਹੋ ਜਾਓ, ਐ ਹੋ ਗਿਆ ਖਿੰਡ ਕੇ।
ਹਾਂਜੀ, ਬੋਲੇ ਸੋ ਨਿਹਾਲ।
ਹਾਂਜੀ ਸੰਗਤ ਜੀ, ਬਹੁਤ ਉਡੀਕ ਕਰਵਾਈ ਅੱਜ ਆਪਣੇ ਡੱਬੇ ਨੇ, ਪਹੁੰਚ ਗਈ ਸੋ ਰੇਲ ਗੱਡੀ। ਸੋ ਆ ਵੀਰ ਹਰਦੀਪ ਸਿੰਘ ਬਾਕਸਰ ਇਹ ਵੀ ਪਹੁੰਚਿਆ ਸੇਵਾ ਕਰਨ ਲਈ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਪਹੁੰਚੇ ਨੇ, ਕਿਉਂਕਿ ਅੱਜ ਲੇਟ ਬਹੁਤ ਹੋ ਗਈ ਸੀ। ਰੁਕ ਜਾਣ ਦਿਓ ਗੱਡੀ ਨੂੰ, ਰੁਕ ਜਾਣ ਦਿਓ ਹਰਦੀਪ, ਰੁਕ ਜਾਣ ਦਿਓ, ਰੁਕ ਜਾ, ਰੁਕ ਜਾਣ ਦੇ, ਰੁਕ। ਉਹ ਮੂਹਰੇ ਹੈਗੇ ਨੇ, ਕੋਈ ਨਾ। ਬਾਈ ਕਹਿੰਦਾ ਚੌਲ ਹੀ ਨਹੀਂ ਦਿੱਤੇ ਸਾਨੂੰ, ਕਹਿੰਦਾ ਰੁਕ ਜਾਣ ਦਿਓ ਗੱਡੀ। ਇੱਕ ਮਿੰਟ, ਇੱਕ ਮਿੰਟ, ਕੋਈ ਨਾ, ਕੋਈ ਨਾ ਮਾਤਾ, ਹੌਲੀ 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 ਹੌਲੀ, ਕੋਈ ਨਾ, ਰੁਕੂਗੀ ਰੁਕੂਗੀ ਰੁਕੂਗੀ, ਹੌਲੀ ਹੌਲੀ ਹੌਲੀ। ਅਹ ਆ ਜਾਓ ਆਰਾਮ ਨਾਲ, ਰੁਕੋ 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 ਰੁਕੋ, ਹੌਲੀ, ਆਰਾਮ ਨਾਲ, ਆਰਾਮ ਨਾਲ। ਵਾਹਿਗੁਰੂ ਜੀ, ਆ ਜਾਓ ਇੱਧਰ ਦੀ, ਆ ਬਾਹਰ ਖੋਲੋ, ਰੁਕੋ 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 ਰੁਕੋ, ਆ ਜਾਓ ਆ ਜਾਓ। ਹਾਂਜੀ ਇੱਧਰ ਵਰਤਾ ਦਿਓ, ਇੱਧਰ ਇੱਧਰ ਮੰਮੀ ਆ ਜਾਓ। ਹਾਂਜੀ ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਵਰਤਾਓ ਵਰਤਾਓ ਜਲਦੀ। ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਹਾਂਜੀ ਮਿੱਠੇ ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ। ਸੰਗਤ ਜੀ ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ। ਆ ਗਏ ਜੀ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਅੱਗੇ। ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਆ ਜਾਓ ਅੱਗੇ, ਆ ਜਾਓ ਅੱਗੇ, ਅੱਗੇ ਅੱਗੇ। ਗੱਡੀ ਦਾ ਸਟਾਪ ਅੱਜ ਡੇਢ ਮਿੰਟ ਆ। ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਵਾਹਿਗੁਰੂ।
ਚੌਲ ਵਾਹਿਗੁਰੂ ਜੀ,
ਅੱਗੇ ਅੱਗੇ ਵਰਤਾਓ ਬਾਈ, ਅੱਜ ਗੱਡੀ ਦਾ ਸਟਾਪ ਡੇਢ ਮਿੰਟ ਆ। ਅੱਗੇ ਅੱਗੇ ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਬਹਿ ਜਾਓ ਮਾਤਾ, ਬਹਿ ਜਾਓ, ਬਹਿ ਜਾਓ। ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ। ਹਾਂ ਬਾਈ, ਅੱਗੇ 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 ਅੱਗੇ, ਅੱਗੇ ਵਰਤਾ ਦਿਓ। ਚੌਲ ਵਾਹਿਗੁਰੂ। ਹਾਂਜੀ ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ। ਹਾਂ ਵੀਰੇ, ਗਾਂ ਗਾਂ, ਚੱਲ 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 ਚੱਲ, ਚਲੋ ਜੀ, ਚਲੋ ਚਲੋ ਚੱਲ ਚਲੋ ਗੱਡੀ ਨੇ। ਹਾਂਜੀ ਹਾਂਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ।
ਪ੍ਰਸ਼ਾਦ ਪ੍ਰਸ਼ਾਦ ਹੋ ਗਿਆ।
ਹਾਂਜੀ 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 ਹਰਦੀਪ ਵਰਤਾਤੇ, ਹਾਂ ਵਰਤਾ ਦਿਓ, ਵਰਤਾ ਦਿਓ, ਵਰਤਾ ਦਿਓ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਪਹੁੰਚ। ਸਤਿ ਸ੍ਰੀ ਅਕਾਲ। ਸੋ ਗੱਡੀ ਆਪਣੀ ਚੱਲ ਪਈ ਜੀ, ਡੇਢ ਮਿੰਟ ਦਾ ਸਟਾਪ ਸੀ ਅੱਜ। ਸੋ ਵੀਰ ਜਿਹੜੇ ਜਿਹੜੇ ਆਉਂਦੇ ਨੇ ਸੇਵਾ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਗੱਡੀ ਬਹੁਤ ਲੇਟ ਹੋ ਗਈ ਸੀ ਅੱਜ ਜੀ ਗੱਡੀ।
ਸਾਰੇ ਚੌਲ ਲੱਗ ਗਏ ਅੱਜ, ਮਨ ਖੁਸ਼ ਹੋਇਆ, ਬੇਸਬਰੀ ਨਾਲ ਇੰਤਜ਼ਾਰ ਕੀਤਾ ਗੱਡੀ ਦਾ। ਆਪਣੀਆਂ ਸੰਗਤ ਖੜੀ ਆ ਸਾਰੀ, ਸਾਰਿਆਂ ਦਾ ਧੰਨਵਾਦ ਜਿਹੜੇ ਵੀਰ ਆਉਂਦੇ ਨੇ ਜੀ।
ਸਾਰੀ ਸੰਗਤ ਦਾ ਧੰਨਵਾਦ ਜੀ।
ਹਾਂਜੀ ਹਾਂਜੀ ਆ ਬਾਈ ਸੰਧੂਰਾ ਸਿੰਘ ਆ ਸਾਰੇ ਆ ਜੀ, ਐਸ ਬਾਈ, ਸਾਰਿਆਂ ਦਾ ਧੰਨ, ਹਰਦੀਪ ਬਾਈ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ, ਜਿਹੜੇ ਆ ਕੇ ਜਿਨ੍ਹਾਂ ਨੇ ਸੇਵਾ ਕੀਤੀ, ਜਿਨ੍ਹਾਂ ਦੇ ਕਰਮਾਂ 'ਚ ਸੇਵਾ ਹੁੰਦੀ ਆ ਉਹ ਹੀ ਕਰਦੇ ਆ ਜੀ। ਜਰੂਰ ਪਹੁੰਚਿਆ ਕਰੋ ਹਰ ਸ਼ੁੱਕਰਵਾਰ।
ਇੱਕ ਟੱਬ ਰੱਖ ਕੇ ਆਉਣਾ ਤੁਹਾਡੇ ਗੁਰਦੁਆਰੇ ਬਾਈ।
ਸੋ ਇੱਕ ਬੇਨਤੀ ਜਰੂਰ ਆ, ਐਪ ਡਾਊਨਲੋਡ ਕਰ ਲਓ ਵੇਅਰ is my train, ਉਹ ਐਪ ਤੇ, ਕਿਉਂਕਿ ਗੱਡੀ ਹੁਣ ਲੇਟ ਹੋ ਸਕਦੀ ਹੈਗੀ, ਸਿਆਲਾਂ ਦੇ ਦਿਨ ਚੱਲ ਪਏ ਧੁੰਦਾਂ ਕਰਕੇ ਵੀ। ਜਿਵੇਂ ਅੱਜ ਗੱਡੀ ਬਹੁਤ ਲੇਟ ਸੀਗੀ, ਢਾਈ ਘੰਟੇ ਲੇਟ ਸੀ। ਸੋ ਹੁਣ ਅੱਗੇ ਅੱਗੇ ਜਿਵੇਂ ਜਿਵੇਂ ਸੰਗਤ ਕਹੂਗੀ ਚਾਹ ਦਾ ਲੰਗਰ ਵੀ ਲਾਇਆ ਕਰਾਂਗੇ ਜੀ। ਜਿਵੇਂ ਜਿਵੇਂ ਰੱਬ ਨੇ ਸੇਵਾ ਲੈਤੀ ਉਵੇਂ ਉਵੇਂ ਸੇਵਾ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਬਾਈ ਦਾ, ਧੰਨਵਾਦ।
ਮੈਨੂੰ ਭੇਜ ਦੀ ਵੀਡੀਓ ਚੰਗਾ ਬਾਈ।
ਹਾਂਜੀ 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 ਉਹ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ ਹੈ ਜੀ। ਗੱਡੀ ਬਹੁਤ ਫਾਸਟ ਹੈ ਜੀ ਇਹ, ਪਰ ਲੇਟ ਬਹੁਤ ਸੀਗੀ ਗੱਡੀ ਇਹ। ਸੋ ਧੰਨਵਾਦ ਸਾਰੇ ਵੀਰਾਂ ਦਾ। ਆ ਵੀਰ ਮੌਂਟੀ ਸਿੰਘ ਹੋਰ ਬਾਈ ਧੰਨਵਾਦ ਬਹੁਤ ਬਹੁਤ, ਜਰੂਰ ਪਹੁੰਚਿਆ ਕਰੋ। ਹਾਂਜੀ ਆ ਸਾਡੀ ਸੰਗਤ ਵਾਸਤੇ ਅਸੀਂ ਖੁੱਲਾ ਪ੍ਰਸਾਦ ਜ਼ਰੂਰ ਲੈ ਕੇ ਆਉਣੇ ਆ, ਜਿਹੜੀ ਸੇਵਾ ਕਰਦੇ ਆ ਪ੍ਰਸਾਦ ਦੇ ਰੂਪ ਵਿੱਚ ਵਰਤਾਉਣੇ ਆ ਜੀ। ਹਾਂਜੀ ਹਾਂਜੀ
ਇੱਕ ਟੱਬ ਪਿੱਛੇ ਲੈ ਗਏ
ਹਾਂਜੀ ਹਾਂਜੀ ਹਾਂਜੀ
ਆਪਣੇ, ਇੱਕ ਟੱਬ ਗਾਇਬ ਹੋ ਗਿਆ।
ਆ ਇੱਥੇ ਪਿਆ, ਇੱਥੇ ਪਿਆ ਬਾਈ, ਉਰੀ ਪਿਆ, ਉਰੀ ਪਿਆ। ਆ ਪਏ ਨੇ, ਦੋ ਪਏ ਨੇ ਇਹਦੇ ਵਿੱਚ।
ਨਹੀਂ, ਦੋ ਵਿੱਚ।
ਹਾਂਜੀ ਹਾਂਜੀ ਸੰਦੀਪ ਸਿੰਘ ਮੈਨੂੰ ਵੀ ਦੇ ਦਿਓ ਪ੍ਰਸਾਦ।
ਲਓ ਜੀ, ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਅੱਜ ਬਹੁਤ ਉਡੀਕ ਕਰਾਈ ਰੇਲ ਗੱਡੀ ਨੇ, ਪਰ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਜਿਹੜੇ ਪਹੁੰਚੇ। ਹਰਦੀਪ ਬਾਈ ਵੀ ਪਹੁੰਚਿਆ। ਸੋ ਜਿੰਨੀ ਵੀ ਸੰਗਤ ਇੱਥੇ ਆਈ, ਸੋ ਸਾਰਿਆਂ ਦਾ ਧੰਨਵਾਦ। ਦੁਬਾਰੇ ਫੇਰ ਕਹਿਣੇ ਆ ਵੀਰੇ, ਵੇਅਰ is my train ਇਹ ਐਪ ਡਾਊਨਲੋਡ ਕਰ ਲਿਓ। ਹਰ ਸ਼ੁੱਕਰਵਾਰ ਉਹਤੇ ਮਾਨਸਾ ਤੋਂ ਹਜ਼ੂਰ ਸਾਹਿਬ ਜਾਣ ਵਾਲੀ ਜਿਹੜੀ ਟ੍ਰੇਨ ਆ ਉਹਨੂੰ ਸਰਚ ਕਰਕੇ ਆਇਆ ਕਰੋ, ਕਿਉਂਕਿ ਸੰਗਤ ਪਹਿਲਾਂ ਵੀ ਆ ਕੇ ਅੱਜ ਮੁੜ ਗਈ ਜਿਨ੍ਹਾਂ ਨੂੰ ਸਾਢੇ ਤਿੰਨ ਵਜੇ ਦਾ ਟਾਈਮ ਦਿੱਤਾ ਸੀ, ਕਿਉਂਕਿ ਹੁਣ ਧੁੰਦਾਂ ਆਉਣਗੀਆਂ, ਸਿਆਲ ਆਊਗਾ। ਆਪਾਂ ਜਿਵੇਂ ਜਿਵੇਂ ਸੇਵਾ ਹੋਰ ਮਿਲੀ ਆਪਾਂ ਕਰਾਂਗੇ ਤੇ ਜਰੂਰ ਪਹੁੰਚਿਆ ਕਰੋ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।